ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫਾਜ਼ਿਲਕਾ ਜ਼ਿਲ੍ਹੇ ਨਾਲ ਸੰਬੰਧ ਰੱਖਦਾ ਮਾਨ ਸਾਹਿਬ, ਤੇ ਜਿਹੜਾ ਮੇਰਾ ਜ਼ਿਲ੍ਹਾ ਹੈ ਜੀ, ਇਹ ਖੇਤੀ ਵਿਭਿੰਨਤਾ ਦੇ ਵਿੱਚ ਪੰਜਾਬ 'ਚ ਸਭ ਤੋਂ ਅੱਗੇ ਹੈ। ਤੇ ਸਾਨੂੰ ਇੱਥੇ ਕੀ ਸਮੱਸਿਆ ਆਉਂਦੀ ਹੈ, ਜਿਸ ਤਰ੍ਹਾਂ ਹੁਣ ਨਹਿਰਾਂ ਬੰਦ ਹੋ ਗਈਆਂ, ਹੁਣ ਸਾਡੇ ਬਾਗ ਸੁੱਕਦੇ ਪਏ ਹੈ, ਸਾਨੂੰ ਉੱਥੇ ਪਾਣੀ ਚਾਹੀਦਾ। ਜਿਵੇਂ ਹੁਣ ਤੁਸੀਂ 1 ਜੂਨ ਨੂੰ ਜੋ ਝੋਨੇ ਬਾਰੇ ਜੋ ਕਿਹਾ ਲਾਉਣ ਨੂੰ, ਬਿਲਕੁਲ ਸਲਾਹੁਣਯੋਗ ਕਦਮ ਹੈ ਜੀ। ਜਿਸ ਤਰ੍ਹਾਂ ਇੱਥੇ ਭਾਈ ਸਾਹਿਬ ਨੇ ਕਿਹਾ ਸੀਗਾ ਵੀ 126 ਬਾਰੇ ਗੱਲ ਕੀਤੀ ਸੀ ਵੀ ਇਹ 25 ਜੂਨ ਨੂੰ ਲੱਗਦਾ ਹੈ। ਠੀਕ ਹੈ, ਯੂਨੀਵਰਸਿਟੀ ਕਹਿੰਦੀ ਵੀ ਹੈ 25 ਜੂਨ ਨੂੰ ਤੁਸੀਂ ਲਾਓ। ਜਿਵੇਂ ਅਗੇਤੀਆਂ ਵੈਰਾਈਟੀਆਂ ਨੇ, ਜਿਵੇਂ ਮੈਂ ਇਹਨਾਂ ਨੂੰ ਵੀ ਜਵਾਬ ਦੇਵਾਂਗਾ, ਜਿਵੇਂ ਪੂਸਾ ਬਾਸਮਤੀ 1401 ਹੈ, ਇਹ ਲੰਮੇ ਸਮੇਂ 'ਚ ਪੱਕਦੀ ਹੈ, ਤਾਂ ਇਹਦੇ ਵਿੱਚ ਦਿੱਕਤ ਆਉਂਦੀ ਹੈ, ਉਦੋਂ ਮੋਇਸਚਰ ਹੁੰਦਾ, BLB ਆਉਂਦੀ ਹੈ, ਤਾਂ ਇਹ ਅਗੇਤਾ ਲੱਗਣ ਦੇ ਨਾਲ ਇਹ ਖਤਮ ਹੋਵੇਗੀ। ਤਾਂ ਜਿਵੇਂ ਅਸੀਂ 1 ਜੂਨ ਤੋਂ ਯੂਨੀਵਰਸਿਟੀ ਦੀਆਂ ਕਿਸਮਾਂ ਨੇ, PR 114 ਹੈ, 121 ਹੈ, 122 ਹੈ, 131, 132, ਤਾਂ ਇਹ ਅਗੇਤੀਆਂ ਵੈਰਾਈਟੀਆਂ ਨੇ, 1 ਜੂਨ ਨੂੰ ਲਾਉਣ ਦਾ ਸਾਨੂੰ ਇਹ ਬੜਾ ਲਾਭ ਹੋਏਗਾ। ਤੇ ਦੂਜਾ, ਤੁਸੀਂ ਇਹ ਗੱਲ ਕਹੀ ਸੀ ਵੀ ਅਸੀਂ ਪਾਣੀ, ਲਾਈਟ 1 ਘੰਟਾ ਦੇਵਾਂਗੇ ਪਨੀਰੀਆਂ ਵਾਸਤੇ, ਤਾਂ ਹੁਣ ਸਾਡੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ।
ਨਹੀਂ, ਸਬਜ਼ੀਆਂ ਵਾਲਾ ਏਰੀਆ ਹੋਰ, ਮੈਨੂੰ ਪਤਾ।
ਉਹਦੇ ਵਿੱਚ ਕੀ ਹੈ ਜੀ, ਗ੍ਰਿਡ ਤੋਂ ਬਿਜਲੀ ਛੱਡ ਦਿੱਤੀ ਜਾਂਦੀ ਹੈ, ਅੱਗੋਂ ਬਿਜਲੀ ਬੋਰਡ ਕੀ ਕਰਦਾ ਹੈ, ਅੱਗੋਂ ਰਾਹ 'ਚ ਜੰਪਰ ਕੱਟ ਦਿੰਦਾ ਹੈ। ਤਾਂ ਉਹ ਕੀ ਹੈ, ਗ੍ਰਿਡ 'ਚੋਂ ਚੱਲਦੀ ਪਈ ਹੈ, ਰਿਕਾਰਡ ਵਿੱਚ ਆਊਗਾ ਚੱਲਦੀ ਹੈ, ਪਰ ਸਾਡੇ ਖੇਤਾਂ ਤੱਕ ਪਹੁੰਚਦੀ ਨਹੀਂ। ਆ ਬਿਜਲੀ ਦੀ ਹੈ ਜੀ, ਸ਼ਾਮ ਨੂੰ ਨਾ ਛੱਡੋ, ਕਿਉਂਕਿ ਕਣਕਾਂ ਪੱਕੀਆਂ ਪਈਆਂ ਨੇ। ਤੁਸੀਂ ਸੁਬਾਹ 4 ਵਜੇ, 3 ਵਜੇ ਛੱਡ ਦਿਓ, ਕੋਈ ਨਹੀਂ, ਅਸੀਂ ਲਾ ਲਾਂਗੇ, ਪਰ ਸਾਨੂੰ ਬਿਜਲੀ ਘੱਟੋ ਘੱਟ 4 ਘੰਟੇ ਤਾਂ ਜ਼ਰੂਰ ਦਿਓ ਜੀ।
ਸਬਜ਼ੀਆਂ ਵਾਸਤੇ?
ਸਬਜ਼ੀਆਂ ਵਾਸਤੇ ਜੀ।
ਇਹਦਾ ਫੀਡਰ ਪਤਾ ਕਰੋ ਜੀ ਮੰਤਰੀ ਸਾਹਿਬ, ਕਿਹੜੇ ਕਿਹੜੇ ਫੀਡਰ ਨੇ ਜਿਹੜੇ ਸਬਜ਼ੀਆਂ ਵਾਲੇ ਨੇ, ਉਹਨਾਂ ਨੂੰ ਫਿਰ ਉਸ ਹਿਸਾਬ ਨਾਲ ਬਿਜਲੀ ਦੇਣੀ।
ਇੱਕ ਸਰ
ਜੇ ਕੋਈ ਫੀਡਰ ਵੀ ਚੇਂਜ ਕਰਨੇ ਪੈ ਗਏ ਨਾ, ਫੀਡਰ ਚੇਂਜ ਕਰ ਲਓ, ਕਿਉਂਕਿ ਆਪਾਂ ਪਿੰਡ ਵਾਲੀ ਲਾਈਨ ਹੁੰਦੀ ਸੀ ਪਹਿਲਾਂ, ਇੱਕ ਖੇਤਾਂ ਵਾਲੀ ਹੁੰਦੀ ਸੀ। ਕਦੇ ਪਿੰਡ ਵਾਲਾ ਪਾਸਾ ਕੱਟ ਜਾਂਦਾ ਸੀ, ਕਦੇ ਖੇਤਾਂ ਵਾਲਾ ਕੱਟ ਜਾਂਦਾ। ਆਪਾਂ ਅਲੱਗ-ਅਲੱਗ ਕਰ ਲਈਏ, ਸਬਜ਼ੀਆਂ ਵਾਲਾ ਫੀਡਰ ਜਿਹੜੇ ਅਲੱਗ ਕਰ ਲਈਏ, ਹੈ ਨਾ, ਪਨੀਰੀ ਵਾਲੇ ਅਲੱਗ ਕਰ ਲਈਏ, ਤੇ ਉਹਨਾਂ ਨੂੰ ਜਿੰਨੀ ਬਿਜਲੀ ਚਾਹੀਦੀ ਉਹਨਾਂ ਨੂੰ ਉਨੀ ਦੇਈਏ।
ਮਾਨ ਸਾਹਿਬ, ਸਬਜ਼ੀਆਂ ਹੁਣ
ਤੁਸੀਂ ਲਿਖ ਕੇ ਦੇ ਦਿਓ, ਤੁਸੀਂ ਲਿਖ ਕੇ ਦਿਓ।
ਠੀਕ ਹੈ ਜੀ। ਠੀਕ ਹੈ। ਇੱਕ ਨਾ ਜੀ, ਮੈਂ ਨਹਿਰੀ ਪਾਣੀ ਦੇ ਕਹਿ ਰਿਹਾ ਸੀਗਾ, ਜਿਹੜੇ ਬਾਗਾਂ ਵਾਸਤੇ ਨਾ ਨਹਿਰੀ ਪਾਣੀ ਛੱਡਿਆ ਜਾਵੇ, ਕਿਉਂਕਿ ਬਾਗ ਸੁੱਕ ਰਹੇ ਆ, ਕਿਉਂਕਿ ਟਿਊਬਵੈੱਲਾਂ ਦਾ ਪਾਣੀ ਜਿਹੜਾ ਹੈ ਉਹ ਬਾਗਾਂ ਲਈ ਚੰਗਾ ਨਹੀਂ ਹੈਗਾ ਜੀ।
ਨਹੀਂ, ਉਹ ਛੱਡ ਰਹੇ, ਛੱਡ ਨਹੀਂ, ਨਹੀਂ, ਕੋਈ ਗੱਲ ਨਹੀਂ, ਕੋਈ ਪਾਣੀ ਦੀ ਕੋਈ ਕਮੀ ਨਹੀਂ, ਨਾ ਨਹਿਰੀ ਦੀ, ਨਾ ਬਿਜਲੀ ਦੀ, ਤੁਹਾਨੂੰ ਮਿਲੂਗੀ।
ਚਾਹੇ ਥੋੜ੍ਹਾ ਥੋੜ੍ਹਾ ਛੱਡ ਦਿਓ।